ਸਮੂਹ ਕਿਸਾਨ ਜਥੇਬੰਦੀਆਂ ਅਤੇ ਸੰਯੁਕਤ ਮੋਰਚੇ ਵੱਲੋਂ ਅੱਜ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ, ਜਿਸ ਦੇ ਵਿੱਚ ਮੰਡੀਆਂ ਵੀ ਬੰਦ ਸੀ ਤੇ ਬਾਹਰੋਂ ਜਿਹੜੀਆਂ ਸਬਜ਼ੀਆਂ ਆਉਂਦੀਆਂ ਨੇ ਉਹ ਵੀ ਬੰਦ ਸੀ। ਇਸ ਤੋਂ ਇਲਾਵਾ ਪੂਰਾ ਸ਼ਹਿਰ ਬੰਦ ਸੀ। ਸਵੇਰ ਤੋਂ ਪਿੰਡਾਂ ਦੇ ਵਿੱਚ ਕਾਲ ਦਿੱਤੀ ਗਈ ਸੀ ਕਿ ਪਿੰਡ ਬੰਦ ਰਹਿਣਗੇ ਤੇ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਜਿਹੜੇ ਰੋਡ ਵੀ ਹੈ, ਰੋਡਾਂ ਦੇ ਉੱਪਰ ਕਿਸਾਨ ਜਥੇਬੰਦੀਆਂ ਉਤਰ ਕੇ ਪ੍ਰਦਰਸ਼ਨ ਕਰਨਗੀਆਂ। ਅਸੀਂ ਖੰਨਾ ਦੀ ਮੰਡੀ ਦੇ ਵਿੱਚ ਪਹੁੰਚੇ ਹੋਏ ਹਾਂ, ਸਬਜ਼ੀ ਮੰਡੀ ਦੇ ਵਿੱਚ, ਔਰ ਤੁਹਾਨੂੰ ਦਿਖਾ ਰਿਹਾ ਕਿ ਸਬਜ਼ੀ ਮੰਡੀ ਸਾਰੀ ਜਿਹੜੀ ਹੈ ਅੱਜ ਖੁੱਲੀ ਪਈ ਹੈ। ਕੋਈ ਅੱਜ ਸਬਜ਼ੀ ਮੰਡੀ ਦੇ ਉੱਪਰ ਜ਼ਿਆਦਾ ਅਸਰ ਦੇਖਣ ਨੂੰ ਨਹੀਂ ਮਿਲਿਆ। ਸਾਡੇ ਨਾਲ ਕੁਝ ਆੜ੍ਹਤੀਏ ਨਾਲ ਨੇ। ਅਹ ਹੁਣ ਜਿਹੜਾ ਹੈ ਅੱਜ ਕਿਸਾਨ ਏਕਤਾ ਵੱਲੋਂ ਜਿਹੜਾ ਹੈ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ, ਟੋਟਲ ਬੰਦ ਦੀ, ਲੇਕਿਨ ਮੰਡੀ ਜਿਹੜੀ ਅੱਜ ਖੁੱਲੀ ਹੈ, ਕਿਆ ਹੈ ਕੀ ਗੱਲ?
ਗੱਲ ਇਹ ਹੈ ਕਿ ਜੋ ਵੀ ਕਿਸਾਨਾਂ ਦਾ ਮਸਲਾ ਹੈ, ਉਹ ਸਰਕਾਰ ਨਾਲ ਮਸਲਾ ਹੈ। ਅਸੀਂ ਵੀ ਸਾਰੇ ਪੰਜਾਬ ਦੇ ਰਹਿਣ ਵਾਲੇ ਹਾਂ, ਅਸੀਂ ਸਾਰੇ ਕਿਸਾਨਾਂ ਦੇ ਨਾਲ ਹੀ ਹਾਂ। ਸਾਡਾ ਜਿਹੜਾ ਕੰਮ ਹੈ, ਉਹ ਕਿਸਾਨਾਂ ਦੇ ਨਾਲ ਰਿਲੇਟਡ ਹੈ। ਅਸੀਂ ਵੀ ਚਾਹੁੰਦੇ ਹਾਂ ਕਿ ਸਾਰੇ ਮਸਲੇ ਮਿਲ ਬੈਠ ਕੇ ਹੱਲ ਹੋ ਜਾਣੇ ਚਾਹੀਦੇ ਨੇ, ਲੇਕਿਨ ਜਿਹੜਾ ਮੰਡੀ ਖੋਲ੍ਹਣ ਦਾ ਮਸਲਾ ਹੈ, ਇਹ ਕੋਈ ਵੀ ਕਿਸੇ ਵੀ ਆਪਣੇ ਸੰਗਠਨ ਨੇ ਸਾਡੇ ਨਾਲ ਸਾਡੇ ਤੱਕ ਪਹੁੰਚ ਨਹੀਂ ਕੀਤੀ ਜਾਂ ਸਾਡੇ ਨਾਲ ਗੱਲਬਾਤ ਨਹੀਂ ਕੀਤੀ। ਜੇ ਸਾਨੂੰ ਸਮਰਥਨ ਚਾਹੀਦਾ ਤੁਹਾਡਾ, ਜੇ ਉਹ ਸਾਡੇ ਕੋਲ ਸਮਰਥਨ ਮੰਗਣਗੇ, ਅਸੀਂ ਪੂਰਾ ਸਮਰਥਨ ਦੇਵਾਂਗੇ। ਅਸੀਂ ਵੀ ਮੰਡੀ ਬੰਦ ਕਰਨ ਨੂੰ ਤਿਆਰ ਹਾਂ, ਲੇਕਿਨ ਕੋਈ ਆ ਕੇ ਸਮਰਥਨ ਮੰਗੇ ਤਾਂ ਸਹੀ। ਸਾਡੇ ਕੋਲ ਸਮਰਥਨ ਮੰਗਿਆ ਹੀ ਨਹੀਂ ਗਿਆ। ਜੇ ਮੰਗਿਆ ਜਾਂਦਾ, ਅਸੀਂ ਜ਼ਰੂਰ ਬੰਦ ਕਰਦੇ।
ਹਾਂ, ਜਿਵੇਂ ਕਿ ਆੜ੍ਹਤੀ ਨੇ ਦੱਸਿਆ ਕਿ ਕੋਈ ਜਥੇਬੰਦੀ ਨੇ ਆ ਕੇ ਕੰਸਰਨ ਨਹੀਂ ਕੀਤਾ ਮੰਡੀ ਦੇ ਨਾਲ, ਸੋ ਇਸ ਕਰਕੇ ਕਿਉਂਕਿ ਮਾਲ ਇਹਨਾਂ ਕੋਲ ਕੱਚਾ ਮਾਲ ਸੀਗਾ, ਮਾਲ ਵੇਚਣਾ ਵੀ ਸੀਗਾ ਤੇ ਨਾ ਹੀ ਕੋਈ ਜਿਹੜੀ ਹੈ ਵਿਉਂਤਬੰਦੀ ਬਣੀ ਸੀ, ਇਸੇ ਕਰਕੇ ਅੱਜ ਮੰਡੀ ਖੁੱਲੀ ਪਈ ਆ। ਕੀ ਕਹਿਣਾ ਚਾਹੁੰਦੇ ਹੋ ਜਿਹੜਾ ਹੈ ਵੀ ਮੰਡੀ ਦੇ ਵਿੱਚ ਅੱਜ ਤੁਸੀਂ ਬੈਠੇ ਹੋ, ਖੁੱਲਿਆ ਹੋਇਆ?
ਅਸੀਂ ਕਿਸਾਨਾਂ ਦੇ ਨਾਲ ਆ, ਜਿੱਦਾਂ ਸਾਨੂੰ ਕਿਸਾਨ ਕਹਿਣਗੇ ਅਸੀਂ ਉਹਨਾਂ ਦੇ ਨਾਲ ਆ।
ਲੇਕਿਨ ਅੱਜ ਜਿਹੜੀ ਮੰਡੀ ਖੁੱਲੀ ਹੋਈ ਹੈ, ਇਹਦੇ ਬਾਰੇ ਪਤਾ ਨਹੀਂ ਸੀਗਾ?
ਇਹ ਕੱਚ ਕੱਚੇ ਮਾਲ ਨੇ, ਇਹਦੇ ਬਾਰੇ ਸਾਨੂੰ ਨੌਲੇਜ ਨਹੀਂ ਸੀਗੀ ਵੀ ਮੰਡੀ ਬੰਦ ਦੀ, ਨਾ ਸਾਨੂੰ ਕੋਈ ਕਿਹਾ ਗਿਆ ਕੁਛ, ਇਸ ਕਰਕੇ ਮੰਡੀ ਖੁੱਲੀ ਸੀ।
ਸੋ ਜਿਹੜਾ ਦੇਖੋ, ਤੁਸੀਂ ਦੇਖ ਰਹੇ ਹੋ ਕਿ ਆੜ੍ਹਤੀਆਂ ਦਾ ਜਿਹੜੀ ਗੱਲ ਕਹਿਣੀ ਹੈ ਕਿ ਸਾਡੇ ਕੋਲ ਕੋਈ ਜ਼ਿਆਦਾ ਇਨਫੋਰਮੇਸ਼ਨ ਨਹੀਂ ਸੀਗੀ, ਇਸੇ ਕਰਕੇ ਜਿਹੜੀ ਹੈ ਕਿਉਂਕਿ ਮਾਲ ਕੱਲ੍ਹ ਦਾ ਪਿਆ ਸੀਗਾ, ਅੱਜ ਜਿਹੜਾ ਬਾਹਰੋਂ ਮਾਲ ਆਇਆ ਬਹੁਤ ਘੱਟ ਮਾਤਰਾ ਦੇ ਵਿੱਚ ਆਇਆ। ਜਿਹੜੀਆਂ ਗੱਡੀਆਂ ਤੁਰੀਆਂ ਹੋਈਆਂ ਸੀਗੀਆਂ ਉਹੀ ਮਾਲ ਅੱਜ ਮੰਡੀ ਦੇ ਵਿੱਚ ਉਤਰਿਆ ਹੈ। ਲੇਕਿਨ ਮੰਡੀ ਦੀਆਂ ਜਿਹੜੀਆਂ ਦੁਕਾਨਾਂ ਨੇ, ਜਿੱਕਣਾ ਰੋਜ਼ਮਰਰਾ ਮੰਡੀ 'ਚ ਦੁਕਾਨਾਂ ਲੱਗਦੀਆਂ, ਉੱਕਣਾ ਜਿਹੜੀਆਂ ਦੁਕਾਨਾਂ ਨੇ ਅੱਜ ਵੀ ਲੱਗੀਆਂ ਹੋਈਆਂ। ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਜਿਹੜੀ ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈ, ਉਸ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਮੰਡੀ ਦੀ ਦਿਖਾਈ ਸੀ ਕਿ ਮੰਡੀ ਜਿਹੜੀ ਹੈ ਪੂਰਨ ਤੌਰ ਤੇ ਖੁੱਲੀ ਪਈ ਹੈ। ਇਸ ਤੋਂ ਇਲਾਵਾ ਜੇਕਰ ਗੱਲ ਬਾਜ਼ਾਰਾਂ ਦੀ ਕਰੀਏ ਤਾਂ ਬਾਜ਼ਾਰਾਂ ਦੇ ਵਿੱਚ ਪਹਿਲੇ ਵਾਂਗ ਹੀ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਔਰ ਸਾਰਾ ਬਾਜ਼ਾਰ ਟੋਟਲ ਖੁੱਲ੍ਹਾ ਪਿਆ ਹੈ। ਔਰ ਕਿਸਾਨ ਮੋਰਚੇ ਵੱਲੋਂ ਜਿਹੜੀ ਹੈ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਸੀ, ਉਸ ਦਾ ਅਸਰ ਖੰਨੇ ਦੇ ਵਿੱਚ ਵੀ ਬਿਲਕੁਲ ਦੇਖਣ ਨੂੰ ਨਹੀਂ ਮਿਲ ਰਿਹਾ। ਮੇਰੇ ਨਾਲ ਕੁਝ ਦੁਕਾਨਦਾਰ ਨੇ। ਹਾਂਜੀ, ਦੁਕਾਨਾਂ ਖੁੱਲੀਆਂ ਨੇ, ਕਿਸਾਨ ਮੋਰਚੇ ਵੱਲੋਂ ਜਿਹੜੀ ਅੱਜ ਬੰਦ ਦੀ ਕਾਲ ਦਿੱਤੀ ਗਈ ਸੀ।
ਅੱਧ ਵਿਚਾਲੇ ਖੁੱਲ੍ਹੀਆਂ, ਅੱਧ ਵਿਚਾਲੇ ਬੰਦ ਨੇ ਜੀ। ਸਾਰੀਆਂ ਖੁੱਲ੍ਹੀਆਂ ਨੇ, ਸਾਰੀਆਂ ਬੰਦ ਨਹੀਂ ਹੈਗੀਆਂ।
ਨਹੀਂ ਫਿਰ ਜਿਹੜੀਆਂ ਖੁੱਲੀਆਂ ਪਈਆਂ, ਤੁਸੀਂ ਕੀ ਸਮਰਥਨ ਕਰਦੇ ਹੋ ਕਿਸਾਨਾਂ ਦਾ ਜਾਂ ਨਹੀਂ?
ਉਹ ਕਿਸਾਨਾਂ ਸਮਰਥਨ ਕਰਦੇ ਆ, ਦੁਕਾਨਦਾਰਾਂ ਦੇ ਖਰਚੇ ਨੇ, ਮਜਬੂਰੀਆਂ ਨੇ, ਵਿਆਹ ਸ਼ਾਦੀ ਸੀਜ਼ਨ ਆ, ਲੋਕ ਲੈਣ ਦੇਣ ਵਾਲੇ ਬਾਜ਼ਾਰ ਚ ਆਏ ਹੋਏ ਨੇ ਜੀ।
ਜਿਹੜਾ ਬਾਰ-ਬਾਰ ਜਿਹੜਾ ਬੰਦ ਦੀ ਕਾਲ ਦਿੱਤੀ ਜਾਂਦੀ ਹੈ, ਕਿੰਨਾ ਕੁ ਅਸਰ ਪੈਂਦਾ ਦੁਕਾਨਦਾਰ ਦੇ ਉੱਪਰ?
ਬਹੁਤ ਜ਼ਿਆਦਾ ਅਸਰ ਪੈਂਦਾ ਜੀ, ਬਿਲਕੁਲ ਬਿਲਕੁਲ ਪੈਂਦਾ ਜੀ।
ਅਸਰ ਪੈਂਦਾ ਜਿਹੜਾ ਹੈ। ਹਾਂ, ਜਿਵੇਂ ਕਿ ਦੁਕਾਨਦਾਰਾਂ ਦਾ ਕਹਿਣਾ ਕਿ ਅੱਜ ਵਿਆਹਾਂ ਦਾ ਸੀਜ਼ਨ ਵੀ ਚੱਲ ਰਿਹਾ, ਬਾਰ-ਬਾਰ ਬੰਦ ਦੀ ਕਾਲ ਦੇ ਉੱਪਰ ਚਾਹੇ ਕਿਸੇ ਵੱਲੋਂ ਵੀ ਬੰਦ ਦੀ ਕਾਲ ਦਿੱਤੀ ਜਾਂਦੀ ਹੈ, ਉਹਦਾ ਅਸਰ ਦੁਕਾਨਾਂ ਦੇ ਉੱਪਰ ਦੇਖਣ ਨੂੰ ਜ਼ਰੂਰ ਮਿਲਦਾ ਹੈ। ਲੱਖਾਂ ਰੁਪਏ ਲਾ ਕੇ ਦੁਕਾਨਦਾਰ ਦੁਕਾਨਾਂ ਖੋਲ੍ਹਦੇ ਨੇ, ਲੇਕਿਨ ਜਿਹੜੀ ਬੰਦ ਦੀ ਕਾਲ ਦਿੱਤੀ ਜਾਂਦੀ ਹੈ ਉਸ ਦੇ ਵਿੱਚ ਆਮ ਜਨਤਾ ਉੱਪਰ ਜਿਹੜਾ ਅਸਰ ਬਹੁਤ ਪੈਂਦਾ। ਕਿੰਨਾ ਕੁ ਅਸਰ ਲੱਗਦਾ ਦੁਕਾਨ ਦਾ? ਹਾਂਜੀ, ਕਿੰਨਾ ਕੁ ਲੱਗਦਾ ਅਸਰ ਜਿਹੜਾ ਹੈ ਕਿਸਾਨਾਂ ਵੱਲੋਂ ਜਿਹੜੀ ਅੱਜ?
ਤਕਰੀਬਨ ਤੇਰੇ ਅੱਧ ਅੱਧ ਪੰਜਾਹ ਕੁ ਪਰਸੈਂਟ ਹੈਗਾ ਬਾਜ਼ਾਰ 'ਚ। ਪੰਜਾਹ ਕੁ ਪਰਸੈਂਟ ਦੁਕਾਨਾਂ ਖੁੱਲ੍ਹੀਆਂ ਨੇ, ਪੰਜਾਹ ਕੁ ਪਰਸੈਂਟ ਬੰਦ ਨੇ ਦੁਕਾਨਾਂ।
ਅੱਛਾ, ਜਿਹੜਾ ਬੰਦ ਦੀ ਕਾਲ ਬਾਰ-ਬਾਰ ਦਿੱਤੀ ਜਾਂਦੀ ਹੈ, ਕੀ ਲੱਗਦਾ ਕਿੰਨਾ ਕੁ ਇਹਦੇ 'ਚ ਨੁਕਸਾਨ ਹੁੰਦਾ ਹੈ?
ਇਹ ਨੁਕਸਾਨ ਤਾਂ ਹੈਗਾ ਹੀ ਹੈ, ਕਰੋੜਾਂ ਰੁਪਏ ਦਾ ਨੁਕਸਾਨ ਆ ਸਾਰੀਆਂ ਦੁਕਾਨ ਦਾ। ਸਰ ਲੋਕਾਂ ਨੂੰ ਵੀ ਤਾਂ ਤਕ- ਤਕਲੀਫ ਆ, ਜਿਹੜੇ ਸੜਕਾਂ 'ਤੇ ਦਿੱ- ਦਿੱਕਤ ਆ, ਟ੍ਰੈਫਿਕ ਦੀ ਦਿੱਕਤ ਆ, ਇਹਨਾਂ ਦੁਕਾਨਾਂ 'ਚ ਵੀ ਦਿੱਕਤ ਆ। ਅੱਜ ਕੱਲ੍ਹ ਕਿਸੇ ਨੂੰ ਸਮਾਨ ਦੀ ਜ਼ਰੂਰਤ ਆ, ਵਿਆਹ ਸ਼ਾਦੀ ਚੱਲਦੀ ਹੈ।
ਤੁਸੀਂ ਤੁਸੀਂ ਦੇਖ ਰਹੇ ਹੋ ਕਿ ਦਿੱਕਤਾਂ ਦਾ ਜਿਹੜਾ ਦੱਸ ਰਹੇ ਕਿ ਦਿੱਕਤਾਂ ਦਾ ਸਾਹਮਣਾ ਤਾਂ ਆਮ ਪਬਲਿਕ ਨੂੰ ਕਰਨਾ ਹੀ ਪੈਂਦਾ ਹੈ।
ਦਿੱਕਤਾਂ ਤਾਂ ਹੈਗੀਆਂ ਹੈਗੀਆਂ ਨੇ।
ਕੀ ਕਹਿਣਾ ਚਾਹੁੰਦਾ, ਜਿਹੜਾ ਜਿਵੇਂ ਬੰਦ ਦੀ ਕਾਲ ਦੇ ਦਿੱਤੀ ਜਾਂਦੀ ਹੈ, ਕਿੰਨਾ ਕੁ ਅਸਰ ਲੱਗਦਾ ਹੋ ਕਿ ਲੋਕਾਂ ਤੇ ਪੈਂਦਾ ਜਿਹੜਾ ਹੈ ਇਹਦਾ?
ਇਹ ਪਬਲਿਕ ਤੇ ਬਹੁਤ ਅਸਰ ਪੈਂਦਾ ਜੀ। ਮਜ਼ਦੂਰ ਮਜ਼ਦੂਰ ਤੋਂ ਵਿਹਲਾ ਬੈਠਾ, ਕਾਰੋਬਾਰ ਹੈ ਨਹੀਂ, ਦੁਕਾਨਦਾਰ ਲੱਖਾਂ ਕਰੋੜਾਂ ਰੁਪਏ ਲਾ ਕੇ ਵਿਹਲੇ ਬੈਠੇ ਨੇ, ਕੋਈ ਦੁਕਾਨ ਬੰਦ ਹੈ, ਕੋਈ ਖੁੱਲ੍ਹੀ ਹੈ। ਇਹ ਨੁਕਸਾਨ ਹੈ, ਸਰਕਾਰਾਂ ਨੂੰ ਇਹ ਹੱਲ ਕਰਨਾ ਚਾਹੀਦਾ ਬਹੁਤ ਜਲਦੀ ਤੋਂ ਜਲਦੀ।
ਜਿਵੇਂ ਕਿ ਦੇਖੋ, ਅਲੱਗ-ਅਲੱਗ ਜਿਹੜੇ ਆਮ ਪਬਲਿਕ ਵੀ ਜਿਹੜੀ ਨਿਕਲ ਰਹੀ ਹੈ, ਉਹਨਾਂ ਦਾ ਵੀ ਕਹਿਣਾ ਇਹੀ ਹੈ ਕਿ ਜਿਹੜਾ ਬੰਦ ਦੀ ਕਾਲ ਦਿੱਤੀ ਜਾਂਦੀ ਹੈ, ਉਸ ਨਾਲ ਦੁਕਾਨਦਾਰਾਂ ਦੇ ਉੱਪਰ ਫਰਕ ਤਾਂ ਜ਼ਰੂਰ ਪੈਂਦਾ ਹੈ। ਤੇ ਦੁਕਾਨਾਂ ਜਿਹੜੀਆਂ ਨੇ ਅੱਜ ਬਾਜ਼ਾਰ ਦੇ ਵਿੱਚ ਲਗਭਗ ਪੰਜਾਹ ਪਰਸੈਂਟ ਦੁਕਾਨਾਂ ਜਿਹੜੀਆਂ ਨੇ ਉਹ ਖੁੱਲੀਆਂ ਪਈਆਂ ਨੇ। ਸੰਯੁਕਤ ਮੋਰਚੇ ਵੱਲੋਂ ਅੱਜ ਬੰਦ ਦੀ ਕਾਲ ਦਿੱਤੀ ਗਈ ਸੀਗੀ ਔਰ ਬਾਜ਼ਾਰ ਦੀ ਗੱਲ ਕਰੀਏ ਜਾਂ ਸਬਜ਼ੀ ਮੰਡੀ ਦੀ ਗੱਲ ਕਰੀਏ, ਟੋਟਲ ਖੁੱਲੀ ਪਈ ਹੈ।
ਹਾਂਜੀ। ਹਾਂਜੀ।
ਬਾਜ਼ਾਰ ਵੀ ਲਗਭਗ ਪੰਜਾਹ ਸੱਠ ਪਰਸੈਂਟ ਜਿਹੜਾ ਖੁੱਲਾ ਪਿਆ। ਕੀ ਮੰਨਦੇ ਹੋ ਕਿ ਕਿਆ ਕਾਰਨ ਹੈ ਜਿਹੜਾ ਵੀ ਕਾਹਤੇ ਲੋਕੀ ਦੁਕਾਨਦਾਰ?
ਹਾਂਜੀ, ਖੁੱਲ੍ਹਾ ਜੀ। ਦੁਕਾਨਦਾਰਾਂ ਨੂੰ ਵਿਹਲੇ ਨੇ ਹੁਣ ਵਿਚਾਰੇ ਕੀ ਕਰਨਗੇ? ਦੁਕਾਨਾਂ ਤਾਂ ਆਪਣੀਆਂ ਖੋਲ੍ਹਣੀਆਂ ਨੇ ਜੀ। ਘਰਾਂ 'ਚ ਵੀ ਅਸੀਂ ਕਿ ਵਿਹਲੇ ਬੈਠ ਕੇ ਕੀ ਕਰਾਂਗੇ ਹੁਣ?
ਅੱਛਾ, ਬਾਰ-ਬਾਰ ਜਿਹੜਾ ਹੈ ਕੋਲ ਜਿਹੜੀ ਦਿੱਤੀ ਜਾਂਦੀ ਹੈ, ਚਾਹੇ ਕਿਸੇ ਵੱਲੋਂ ਵੀ ਦਿੱਤੀ ਜਾਂਦੀ ਹੈ, ਇਹਦਾ ਨੁਕਸਾਨ ਕਿੰਨਾ ਕੁ ਮੰਨਦੇ ਹੋ ਦੁਕਾਨਦਾਰ ਨੂੰ ਪੈਂਦਾ?
ਹਾਂਜੀ, ਨੁਕਸਾਨ ਤਾਂ ਹੈਗਾ ਹੀ ਹੈ ਜੀ, ਕਿਸੇ ਨੂੰ ਵੀ ਕੀ, ਸਾਰੇ ਨੂੰ ਹੀ ਨੁਕਸਾਨ ਹੈ ਜੀ। ਬੰਦ ਜਿਹੜਾ ਹੋਊਗਾ, ਬੰਦਾ ਵਿਹਲਾ, ਬੰਦਾ ਕਰੂਗਾ ਕੀ ਵੀ, ਠੀਕ ਹੈ ਕਿ ਨਹੀਂ? ਜੇ ਦੁਕਾਨਾਂ ਬੰਦ ਹੁੰਦੀਆਂ ਨੇ, ਵਪਾਰ ਬੰਦ ਹੁੰਦੇ ਨੇ, ਸਾਰਾ ਨੁਕਸਾਨ ਤਾਂ ਆਪਾਂ ਸਾਰਿਆਂ ਨੂੰ ਹੀ ਹੈ ਨਾ ਜੀ। ਬਾਕੀ ਜਿਹੜਾ ਬੰਦ ਹੁੰਦਾ ਹੈ, ਧਰਨੇ ਧੁਰਨੇ ਜਿਹੜੇ ਲੱਗਦੇ ਨੇ, ਇਹ ਸੜਕਾਂ ਸੁੜਕਾਂ 'ਤੇ ਤਾਂ ਕੋਈ ਗੱਲ ਇਹਦਾ ਹੱਲ ਨਹੀਂ ਹੈਗਾ। ਜਾ ਕੇ ਲੀਡਰਾਂ ਦੇ ਘਰਾਂ ਦੇ ਮੂਹਰੇ ਜਾ ਕੇ ਧਰਨੇ ਲਾਓ, ਉੱਥੇ ਉਹਨਾਂ ਦੀ ਆ ਕੱਢੋ, ਆਵਾਜਾਈ ਵਗੈਰਾ ਬੰਦ ਕਰੋ, ਤਾਂ ਹੀ ਪਤਾ ਲੱਗੂ। ਆਪਣੇ ਮ- ਉਹਨਾਂ ਲੋਕਲ ਦੁਕਾਨਦਾਰਾਂ ਦਾ ਇਹਨਾਂ ਦੇ ਕੀ ਹੱਕ ਹੈ ਜੀ?
ਬਿਲਕੁਲ, ਜਿਹੜੀ ਹੈ ਇਹਨਾਂ ਨੇ ਗੱਲ ਕਹੀ ਹੈ ਕਿ ਜਿਹੜੇ ਧਰਨੇ ਦਿੱਤੇ ਜਾਂਦੇ ਨੇ, ਧਰਨੇ ਲੀਡਰਾਂ ਦੇ ਘਰਾਂ ਦੇ ਮੂਹਰੇ ਹੋਣੇ ਚਾਹੀਦੇ ਨੇ, ਕਿਉਂਕਿ ਦੁਕਾਨਾਂ ਬੰਦ ਕਰਾ ਕੇ ਜ਼ਿਆਦਾਤਰ ਜਿਹੜਾ ਹੈ ਨੁਕਸਾਨ ਆਮ ਪਬਲਿਕ ਦਾ ਵੀ ਹੁੰਦਾ ਹੈ ਤੇ ਦੁਕਾਨਦਾਰ ਦਾ ਵੀ ਹੁੰਦਾ ਹੈ। ਹਾਂਜੀ, ਠੀਕ ਹੋ?
ਹਾਂਜੀ, ਠੀਕ ਆ ਜੀ।
ਅੱਜ ਪੰਜਾਬ ਬੰਦ ਦੀ ਕੋਲ ਦਿੱਤੀ ਗਈ ਸੀ ਔਰ ਬਾਜ਼ਾਰ ਦੇਖ ਰਹੇ ਹੋ ਕਿ ਬਾਜ਼ਾਰ ਲਗਭਗ ਖੁੱਲਾ ਪਿਆ। ਕੀ ਕਹਿਣਾ ਚਾਹੁੰਦੇ ਜਿਹੜਾ ਬਾਰ-ਬਾਰ ਕੋਲਾਂ ਹੁੰਦੀਆਂ ਨੇ?
ਉਧਰ ਪਰਲਾ ਬਾਜ਼ਾਰ ਤਾਂ ਬੰਦ ਆ, ਕਰਨੈਲ ਸਿੰਘ ਰੋਡ।
ਕੀ ਮੰਨਦੇ ਹੋ ਜਿਹੜਾ ਹੈ ਕਿਸਾਨਾਂ ਵੱਲੋਂ ਜਿਹੜੀ ਕੋਲ ਦਿੱਤੀ ਗਈ ਹੈ ਵੀ ਸਹੀ ਹੈ ਜਾਂ ਗਲਤ ਹੈ?
ਆਪਣੀਆਂ ਮੰਗਾਂ ਮੰਗਣ ਦਾ ਸਭ ਨੂੰ ਅਧਿਕਾਰ ਆ।
ਸਭ ਦਾ ਅਧਿਕਾਰ ਹੈ। ਸੋ ਦੇਖੋ ਤੁਸੀਂ, ਰਲਵਾਂ ਮਿਲਵਾਂ ਜਿਹੜਾ ਹੈ ਉਰੋਂ ਆਵਾਜ਼ ਆ ਰਹੀ ਹੈ ਕਿ ਅਧਿਕਾਰ ਸਭ ਦੇ ਕੋਲ ਹੈ ਮੰਗਾਂ ਮਨਵਾਉਣ ਦਾ। ਅੱਜ ਦੁਕਾਨਾਂ ਬੰਦ ਦੀ ਜਿਹੜੀ ਹੈ ਕੋਲ ਦਿੱਤੀ ਗਈ ਹੈ ਔਰ ਦੁਕਾਨਾਂ ਲਗਭਗ ਸੱਤਰ ਪਰਸੈਂਟ ਬਾਜ਼ਾਰ ਦੇ ਵਿੱਚ ਖੁੱਲੀਆਂ ਸੀ ਤੇ ਹੌਲੀ ਹੌਲੀ ਦੁਕਾਨਾਂ ਜਿਹੜੀਆਂ ਨੇ ਇੱਥੇ ਬੰਦ ਵੀ ਹੋ ਰਹੀਆਂ ਨੇ। ਔਰ ਤੁਸੀਂ ਦੇਖ ਰਹੇ ਹੋ ਕਿ ਲੋਕੀ ਇਕੱਠੇ ਹੋ ਕੇ ਖੜੇ ਨੇ, ਦੁਕਾਨਾਂ ਬੰਦ ਵੀ ਕੀਤੀਆਂ ਜਾ ਰਹੀਆਂ ਨੇ। ਪਰ ਆਜੋ ਜਿਹੜਾ ਹੈ ਇਹਦੀ ਵੀ ਗੱਲ ਕਰਾਉਂਦੇ ਆ। ਸੋ ਤੁਸੀਂ ਦੇਖ ਰਹੇ ਹੋ ਕਿ ਦੁਕਾਨਦਾਰ ਆਪਣੀਆਂ ਦੁਕਾਨਾਂ ਦੇ ਬਾਹਰ ਖੜੇ ਨੇ। ਅੱਜ ਪੰਜਾਬ ਬੰਦ ਦੀ ਕੋਲ ਜਿਹੜੀ ਹੈ ਕਿਸਾਨ ਜਥੇਬੰਦੀਆਂ ਵੱਲੋਂ ਦਿੱਤੀ ਗਈ ਸੀ ਤੇ ਲੋਕੀ ਦੁਕਾਨਦਾਰ ਵਿਚਾਰੇ ਦੁਕਾਨਾਂ ਖੋਲ੍ਹ ਕੇ ਬਾਹਰ ਖੜੇ ਨੇ। ਸੰਯੁਕਤ ਮੋਰਚੇ ਵੱਲੋਂ ਅੱਜ ਬੰਦ ਦੀ ਕੋਲ ਦਿੱਤੀ ਗਈ ਸੀਗੀ, ਦੁਕਾਨਾਂ ਖੁੱਲੀਆਂ ਪਈਆਂ, ਮੰਡੀਆਂ ਵੀ ਖੁੱਲੀਆਂ ਪਈਆਂ। ਕੀ ਮੰਨਦੇ ਹੋ ਕਿ ਜਿਹੜੀ ਬਾਰ-ਬਾਰ ਕੋਲਾਂ ਕੀਤੀ ਜਾਂਦੀ ਹੈ ਬੰਦ ਦੀ, ਕਿੰਨਾ ਕੁ ਅਸਰ ਪੈਂਦਾ ਦੁਕਾਨਾਂ ਦੇ ਉੱਪਰ?
ਦੁਕਾਨਾਂ ਦੇਖੋ ਜੀ, ਦੁਕਾਨਾਂ ਤੇ ਅਸਰ ਤਾਂ ਪੈਂਦਾ ਹੀ ਹੈ ਜੀ। ਸਾਰੇ ਤੁਹਾਡੇ ਸਾਹਮਣੇ ਅੱਧਾ ਬੰਦ ਆ, ਅੱਧਾ ਖੁੱਲ੍ਹਾ, ਵੀ ਪੱਕੀ ਕਾਲ ਤਾਂ ਹੈ ਨਹੀਂ।
ਇਸ ਕਰਕੇ ਆਪਾਂ ਨੂੰ, ਮੈਨੂੰ ਲੱਗਦਾ ਕਿ ਸਾਥ ਦੇਣਾ ਚਾਹੀਦਾ ਉਹਨਾਂ ਦਾ, ਬਿਲਕੁਲ ਦੇਣਾ ਚਾਹੀਦਾ।
ਕਿਸਾਨਾਂ ਦਾ ਸਾਥ ਦੇਣਾ ਚਾਹੀਦਾ ਹੈ। ਜਿਵੇਂ ਦੱਸ ਰਹੇ ਕਿ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ। ਦੁਕਾਨਾਂ ਕੁਝ ਖੁੱਲੀਆਂ ਨੇ, ਕੁਝ ਬੰਦ ਪਈਆਂ ਨੇ, ਕਿਉਂਕਿ ਮਜਬੂਰੀਆਂ ਨੇ। ਲੱਖਾਂ ਕਰੋੜਾਂ ਰੁਪਏ ਦੁਕਾਨਦਾਰਾਂ ਨੇ ਦੁਕਾਨਾਂ ਦੇ ਉੱਪਰ ਲਾਏ ਹੁੰਦੇ ਨੇ। ਬਾਰ-ਬਾਰ ਬੰਦ ਦੀਆਂ ਕਾਲਾਂ ਕਾਰਨ ਕੁਝ ਨੁਕਸਾਨ ਵੀ ਹੁੰਦਾ ਹੈ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬੰਟੀ ਜੀ।
ਨਹੀਂ, ਕੀ ਲੱਗਦਾ ਹੋ ਜੀ, ਦੁਕਾਨਾਂ ਜਿਹੜੀਆਂ ਅੱਜ ਬੰਦ ਦੀ ਕੋਲ ਦਿੱਤੀ ਗਈ ਹੈ, ਕੀ ਮੰਨਦੇ ਹੋ ਵੀ ਸਹੀ ਹੈ ਕਿਸਾਨਾਂ ਵੱਲੋਂ ਜਾਂ ਗਲਤ ਹੈ?
ਹਾਂਜੀ, ਸਹੀ ਹੈ ਜੀ ਮੇਰੇ ਹਿਸਾਬ ਨਾਲ ਤਾਂ ਜੀ।
ਅੱਛਾ, ਦੁਕਾਨਾਂ ਟੋਟਲ ਬੰਦ ਹੋਣੀ ਚਾਹੀਦੀਆਂ ਕਿ ਨਹੀਂ? ਕਿੰਨਾ ਕੁ ਅਸਰ ਕਿੰਨਾ ਕੁ ਅਸਰ ਪੈਂਦਾ ਦੁਕਾਨਾਂ ਦੇ ਉੱਪਰ?
ਦੇਖੋ ਜੀ, ਇਹ ਤਾਂ ਹੁਣ ਦੁਕਾਨਾਂ 'ਤੇ ਅਸਰ ਪੈਂਦਾ ਜੀ, ਬੰਦ ਹੋਣ ਨਾਲ ਨੁਕਸਾਨ ਹੁੰਦਾ ਜੀ ਉਹਨਾਂ ਦਾ।
ਨੁਕਸਾਨ ਹੁੰਦਾ ਹੈ।
ਹਾਂਜੀ ਹਾਂ।
ਸੋ ਜਿਹੜਾ ਹੈ ਅਲੱਗ-ਅਲੱਗ ਵਿਚਾਰ ਨੇ ਹਰ ਇੱਕ ਦੇ। ਕੋਈ ਕਹਿੰਦਾ ਕਿ ਦੁਕਾਨਾਂ ਬੰਦ ਹੋਣੀਆਂ ਚਾਹੀਦੀਆਂ ਨੇ, ਕੋਈ ਕਹਿੰਦਾ ਨਹੀਂ ਹੋਣੀ ਚਾਹੀਦੀਆਂ। ਲੱਕੀ ਜੀ, ਕੀ ਲੱਗਦਾ ਹੈ, ਕਹਿੰਦਾ ਕਿ ਬਾਰ-ਬਾਰ ਬੰਦ ਦੀ ਕੋਲ ਖੰਨਾ ਕੀ ਆਦਾ, ਤੁਸੀਂ ਵੀ ਘੁੰਮ ਰਹੇ ਹੋ ਖੰਨੇ ਦੇ ਵਿੱਚ, ਕਿੰਨਾ ਕੁ ਬੰਦ ਆ ਜਿਹੜਾ?
ਦੇਖੋ, ਬੰਦ ਦਾ ਅਸਰ ਮਿਲਿਆ ਜੁਲਿਆ ਅਸਰ ਦੇਖਣ ਨੂੰ ਮਿਲ ਰਿਹਾ, ਕਿਉਂਕਿ ਦੁਕਾਨਦਾਰ ਵੀ ਮਜਬੂਰ ਨੇ, ਕਹਿੰਦੇ ਸਾਡੇ ਪਹਿਲੇ ਹੀ ਰੁਜ਼ਗਾਰ ਠੱਪ ਨੇ। ਦੂਜੇ ਪਾਸੇ ਕਿਸਾਨੀ ਦਾ ਵੀ ਸਮਰਥਨ ਕਰ ਰਹੇ ਨੇ। ਸਰਕਾਰ ਆਪਣੀ ਜਗ੍ਹਾ ਤੇ ਠੀਕ ਹੈ, ਦੂਜੇ ਪਾਸੇ ਕਿਸਾਨਾਂ ਦੀ ਗੱਲ ਕਰੀਏ, ਉਹ ਆਪਣੀ ਮੰਗਾਂ ਨੂੰ ਲੈ ਕੇ ਉਹ ਵੀ ਜਾਇਜ਼ ਨੇ ਕਿ ਸਾਡੀਆਂ ਮੰਗਾਂ, ਸਾਡੇ ਨਾਲ ਵਾਅਦੇ ਕੀਤੇ ਗਏ ਨੇ, ਉਹ ਵਾਅਦੇ ਵੀ ਜਲਦੀ ਪੂਰੇ ਹੋਣੇ ਚਾਹੀਦੇ ਨੇ। ਯਾਨੀ ਕੁੱਲ ਮਿਲਾ ਕੇ ਜੇ ਆਪਾਂ ਗੱਲ ਕਰੀਏ ਤਾਂ ਇਹਦਾ ਵਿਚਲਾ ਰਸਤਾ ਕੋਈ ਨਿਕਲਣਾ ਚਾਹੀਦਾ ਹੈ ਤਾਂ ਕਿ ਸਰਕਾਰ ਜਿਹੜੀ ਹੈਗੀ ਹੈ, ਸਰਕਾਰ ਦੀ ਵੀ ਬਣੀ ਰਹੇ ਔਰ ਕਿਸਾਨਾਂ ਦੀ ਵੀ ਬਣੀ ਰਹੇ। ਉਹਨਾਂ ਦੀ ਜਿਹੜੀ ਮੰਗਾਂ ਜਾਇਜ਼ ਮੰਗਾਂ ਨੇ, ਉਹ ਪੂਰੀਆਂ ਹੋਣੀਆਂ ਜ਼ਰੂਰੀ ਹੈ, ਕਿਉਂਕਿ ਕਿਸਾਨ ਉਹ ਨੇ ਜਿਹੜੇ ਅੰਨਦਾਤਾ ਨੇ, ਕਿਉਂਕਿ ਇੱਕ ਕਹਿੰਦੇ ਦੇਸ਼ ਤਾਂ ਕਾਮਯਾਬ ਹੋ ਸਕਦਾ ਜੇ ਉੱਥੋਂ ਦਾ ਕਿਸਾਨ ਖੁਸ਼ ਹੈ, ਉਹ ਤਾਂ ਉਹ ਦੇਸ਼ ਕਾਮਯਾਬ ਹੋ ਸਕਦਾ। ਸੋ ਮੈਂ ਕੁੱਲ ਮਿਲਾ ਕੇ ਇਹੀ ਸਮਝਦਾ ਕਿ ਕਿਸਾਨਾਂ ਨੂੰ ਤੇ ਸਰਕਾਰ ਨੂੰ ਬੈਠ ਕੇ ਜਲਦੀ ਤੋਂ ਜਲਦੀ ਇਹ ਸਮੱਸਿਆ ਦਾ ਹੱਲ ਹੋਣਾ ਚਾਹੀਦਾ, ਕਿਉਂਕਿ ਆਮ ਜਿਹੜੀ ਪਬਲਿਕ ਹੈ ਉਹਦੇ ਵਿੱਚ ਉਹ ਪਰੇਸ਼ਾਨ ਜ਼ਰੂਰ ਹੋ ਰਹੀ ਹੈ।
ਸੋ ਮੇਰੇ ਨਾਲ ਮੇਰਾ ਪੱਤਰਕਾਰ ਭਾਈਚਾਰਾ ਸੀ, ਜਿਹਨੇ ਕਿ ਦੱਸਿਆ ਕਿ ਕਿਸਾਨ ਜਥੇਬੰਦੀਆਂ ਆਪਣੀਆਂ ਮੰਗਾਂ ਮਨਵਾਉਣ ਵਾਸਤੇ ਜਿਹੜਾ ਹੈ ਸੰਘਰਸ਼ ਕਰ ਰਹੀਆਂ, ਕਿ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ ਉਹ ਵੀ ਜਾਇਜ਼ ਨੇ, ਜਿਹੜੇ ਦੁਕਾਨਦਾਰ ਦੀਆਂ ਮੰਗਾਂ ਨੇ ਉਹ ਵੀ ਜਾਇਜ਼ ਨੇ। ਦੁਕਾਨਦਾਰ ਚਾਹੁੰਦੇ ਨੇ ਕਿ ਸਾਨੂੰ ਸਾਡਾ ਵਪਾਰ ਕੀਤਾ ਜਾਵੇ, ਅਸੀਂ ਵਪਾਰ ਕਰੀਏ, ਪਰ ਅਸੀਂ ਕਿਸਾਨਾਂ ਦੇ ਨਾਲ ਹੈ, ਕਿਉਂਕਿ ਜੇਕਰ ਦੁਕਾਨਾਂ ਇੱਕ ਦਿਨ ਬੰਦ ਹੁੰਦੀਆਂ ਤਾਂ ਲੱਖਾਂ ਕਰੋੜਾਂ ਰੁਪਏ ਦਾ ਨੁਕਸਾਨ ਹਰ ਇੱਕ ਨੂੰ ਝੱਲਣਾ ਪੈਂਦਾ। ਇੱਥੇ ਤੱਕ ਕਿ ਜਿਹੜੀ ਪਬਲਿਕ ਜਿਵੇਂ ਵਿਆਹ ਸ਼ਾਦੀਆਂ ਚੱਲ ਰਹੀਆਂ ਨੇ, ਜੇਕਰ ਅੱਜ ਦੁਕਾਨਾਂ ਬੰਦ ਰਹਿੰਦੀਆਂ ਨੇ, ਜਿਨ੍ਹਾਂ ਦੇ ਕੋਈ ਕਾਰਜ ਨੇ ਉਹਨਾਂ ਵਿੱਚ ਵੀ ਨੁਕਸਾਨ ਹੈ। ਦੂਜੇ ਪਾਸੇ ਕਿਸਾਨ ਜਿਹੜੇ ਨੇ, ਜਥੇਬੰਦੀਆਂ ਆਪਣਾ ਸੰਘਰਸ਼ ਜਿਹੜਾ ਉਹਨਾਂ ਨੇ ਤੇਜ਼ ਕੀਤਾ ਹੋਇਆ ਹੈ। ਸ਼ੰਭੂ ਬਾਰਡਰ ਦੇ ਉੱਪਰ ਜਿਹੜਾ ਤਿੰਨ ਦਿਨ ਤੋਂ ਕਿਸਾਨ ਬੈਠੇ ਨੇ, ਉਹਨਾਂ ਉੱਪਰ ਲਾਠੀ ਚਾਰਜ ਵੀ ਕੀਤੀ ਗਈ ਹੈ, ਗੋਲੀਬਾਰੀ ਵੀ ਕੀਤੀ ਗਈ ਹੈ, ਅਥਰੂ ਗੈਸ ਦੇ ਗੋਲੇ ਵੀ ਛੱਡੇ ਗਏ ਨੇ। ਉਸ ਦੇ ਵਿੱਚ ਵੀ ਬੜਾ ਭਾਰੀ ਨੁਕਸਾਨ ਜਿਹੜਾ ਹੈ ਕਿਸਾਨਾਂ ਨੂੰ ਸਹਿਣਾ ਪੈ ਰਿਹਾ ਹੈ। ਇਸੇ ਕਾਰਨ ਸੰਯੁਕਤ ਮੋਰਚੇ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਸੀ। ਸੋ ਅੱਜ ਤੁਸੀਂ ਦੇਖ ਰਹੇ ਹੋ ਕਿ ਰਲਵਾਂ ਮਿਲਵਾਂ ਜਿਹੜਾ ਹੁੰਗਾਰਾ ਖੰਨੇ ਸ਼ਹਿਰ ਦੇ ਵਿੱਚ ਮਿਲ ਰਿਹਾ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰ ਪਬਲਿਕ ਵੀ ਇਕੱਠੀ ਹੋਈ ਹੋਈ ਹੈ, ਦੁਕਾਨਦਾਰ ਵੀ ਆਪਣੀਆਂ ਦੁਕਾਨਾਂ ਖੋਲ੍ਹ ਕੇ ਬਾਹਰ ਖੜੇ ਨੇ ਔਰ ਦੇਖ ਰਹੇ ਹੋ ਕਿ ਜੈ ਸ਼੍ਰੀ ਰਾਮ ਦੇ ਨਾਅਰੇ ਲੱਗ ਰਹੇ ਨੇ। ਸੋ ਦੁਕਾਨਦਾਰਾਂ ਦਾ ਵੀ ਜਿਹੜਾ ਹੈ ਮਜਬੂਰੀ ਹੈ ਦੁਕਾਨਾਂ ਖੋਲ੍ਹਣੀਆਂ। ਘਰਾਂ ਦੇ ਵਿੱਚ ਬੈਠ ਕੇ ਜਿੱਥੇ ਵਪਾਰ ਦਾ ਨੁਕਸਾਨ ਹੁੰਦਾ ਹੈ, ਉੱਥੇ ਹੀ ਇਹ ਸਮਰਥਨ ਵੀ ਦੇਣਾ ਚਾਹੁੰਦੇ ਨੇ ਕਿਸਾਨ ਮੋਰਚੇ ਨੂੰ।